ਟੋਏ ਦੇ ਵਿੱਚ ਜੀ ਘੋੜਾ ਗਿਰ ਗਿਆ ਤੇ ਆ ਦੇਖੋ ਗਟਰ ਵਾਲਾ ਟੋਆ ਹੈ ਤੇ ਕੱਢਦੇ ਆ ਇਹਨੂੰ ਹੁਣ, ਦੇਖਦੇ ਆ। ਤੇ ਬਾਈ ਸੱਦੇ ਨੇਗੇ ਕਿਉਂਕਿ ਇਕੱਲੇ ਦਾ ਮੇਰਾ ਫੌ ਨਹੀਂ ਪਿਆ। ਮੈਂ ਬਹੁਤ ਪਹਿਲਾਂ ਝੂਟੇ ਝਾਟੇ ਮਾਰ ਕੇ ਦੇਖੇ ਨੇ। ਤੇ ਧਿਆਨ ਰੱਖਿਆ ਕਰੋ, ਇਹ ਗਲਤੀ ਕੀ ਹੋਈ ਹੈ ਹੁਣ ਬਾਈਆਂ ਨਾਲ। ਜੇ ਤਾਂ ਮੈਂ ਹੁਣ ਇਹਨਾਂ ਨੂੰ ਕਹਾਂ, ਫਿਰ ਮੈਂ ਲੱਗਦਾ ਗੁੱਸਾ ਲੱਗਦਾ ਮੇਰੀ ਗੱਲ ਦਾ। ਤੇ ਆਹ ਨਾ ਬਾਈਆਂ ਨੇ ਬੰਨ੍ਹ ਕੇ ਇੱਥੇ, ਆ ਦੇਖੋ ਰੱਸੀ, ਤੇ ਆਹ ਰੱਸੀ ਜਾਂਦੀ ਹੈ ਇਹਦੀ। ਤੇ ਇਹ ਆ ਰਾਖਿਆਂ ਨੇ ਬਾਈਆਂ ਨੇ ਮੰਨ ਲਾ ਵੀ ਇਹਦੇ ਤੇ ਲਵੇ ਬੰਨ੍ਹਤਾ। ਤੇ ਹੁਣ ਵੀ ਇਹਦੇ ਨੇੜੇ ਬੰਨ੍ਹਣ ਕਾਰਨ ਇਹਦੇ 'ਚ ਡਿੱਗ ਗਿਆ ਇਹ ਵਿਚਾਰਾ। ਤੇ ਦੇਖੋ ਹੁਣ ਕਿਵੇਂ ਬਾਈ ਯਾਰ, ਇਹਦੇ ਲਵੇ ਨਹੀਂ ਬੰਨ੍ਹਣਾ ਸੀ ਯਾਰ ਤੁਸੀਂ। ਹਾਂ, ਤੁਹਾਡਾ ਨਹੀਂ ਹੈਗਾ ਇਹ? ਉਹ ਬਾਈ ਕਿੱਥੇ ਨੇ ਜਿਹੜੇ ਮੰਨ ਲਾ ਵੀ ਆਹ ਗੇੜਾ ਦੇ ਕੇ ਮੁੜ ਕੇ ਗਏ ਨੇ ਉਰੋਂ? ਤੇ ਮੱਝਾਂ ਵਾਲੇ ਵੀਰ ਨੇ ਉਹ, ਜਿਹੜੇ ਮੰਨ ਲਾ ਵੀ ਆਹ ਗਾਈਆਂ ਛੱਡਦੇ ਨੇ ਪਿੰਡਾਂ ਦੇ ਵਿੱਚ, ਇੱਕ ਪਿੰਡ ਚੋਂ ਗਾਈਆਂ ਚੱਕ ਕੇ ਦੂਜੇ ਪਿੰਡ ਲਿਆਂਦੇ ਨੇ। ਤੇ ਆਹ ਦੇਖੋ, ਇਹਦੇ ਨਾਲ ਬੰਨ੍ਹ ਕੇ ਤੇ ਇਹਦੇ 'ਚ ਡਿੱਗ ਗਿਆ ਟੋਏ 'ਚ। ਹੁਣ ਆਹ ਬਾਈ ਹੋਰ ਆਏ ਨੇ, ਇਹ ਕਹਿੰਦੇ ਅਸੀਂ ਕਢਾਉਣੇ ਆਗੇ ਤੇ ਦੇਖਦੇ ਆ ਮਿਹਨਤ ਕਰਕੇ। ਯਾਰ ਮਾੜੀ ਗੱਲ ਆ, ਪਹਿਲਾਂ ਇੱਕ ਦਿਨ ਪਹਿਲਾਂ ਕਿਹਾ ਮੈਂ, ਮੈਂ ਕਿਹਾ ਬਾਈ ਯਾਰ ਮੌਤ ਦਾ ਤਾਂ ਖੂਹ ਹੈ ਬਾਈ ਯਾਰ ਇਹ।
ਇਹਨਾਂ ਨੂੰ ਇਹਨਾਂ ਦੀ ਜਾਨਵਰਾਂ ਦੀ ਟੈਨਸ਼ਨ ਨਹੀਂ ਹੈਗੀ ਇਹਨਾਂ ਨੂੰ, ਇਹਨਾਂ ਦੀ ਸਮਾਈ ਨਹੀਂ ਕਰਦੇ।
ਇਹਨਾਂ ਦੀ ਕੋਈ ਸਮਾਈ ਨਹੀਂ ਹੈਗੀ ਇਹਨਾਂ ਨੂੰ।
ਇਹਨਾਂ ਨਾਲ ਹੀ ਤੁਸੀਂ ਵੀ ਕੰਜਰੋ।
ਤੇ ਉਹੀ ਤਾਂ ਗੱਲ ਆ, ਇਹਨਾਂ ਦੇ ਸਿਰ ਤੇ ਹੀ ਨੇ ਬਾਈ, ਇਹਦੇ ਸਿਰ ਤੇ ਹੀ ਨੇ। ਚੱਲ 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 ਚੱਲ। ਚੱਲ ਚੱਲ ਬੇਟਾ, ਚੱਲ ਚੱਲ। ਆਈਂ ਪਹਿਲਾਂ ਜ਼ੋਰ ਮਾਰਿਆ ਨੇ। ਚੱਲ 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 ਚੱਲ। ਉਪਰਾਲਾ ਕੀ ਹੁੰਦਾ ਹੈ ਨਾ ਯਾਰ ਘੋੜੇ ਦਾ, ਘੋੜੇ ਨੂੰ ਵੀ ਪਤਾ ਲੱਗ ਗਿਆ ਵੀ ਮੈਨੂੰ ਕੱਢਣ ਲੱਗ ਗਏ। ਇਹ ਇੱਥੇ ਧੁੱਪੇ ਬੰਨ੍ਹ ਦੇ ਵੀਰੇ ਮੈਦਾਨ 'ਚ।
ਬੰਨ੍ਹ ਦੇ ਸੱਤੂ।
ਹੋ ਦੂਰ ਤੇ ਬੰਨ੍ਹ ਦੇ।
ਨਾਲੇ ਤਾਂ ਉਰੇ ਖਾਣ ਨੂੰ ਆ ਦੇ ਬਾਈ।
ਨਹੀਂ ਨਹੀਂ ਵੀਰੇ, ਇੱਥੋਂ ਤਾਂ ਦੂਰ ਹੀ ਬੰਨਾਂਗੇ ਹੁਣ। ਤੇ ਇਹ ਬਾਈ ਵੀਡੀਓ ਬਣਾਉਣ ਦਾ ਮਕਸਦ ਇਹ ਤੇ ਸੀਗਾ ਵੀ ਪਹਿਲਾਂ ਵੀ ਮੈਂ ਇੱਕ ਵਾਰੀ ਗਊਸ਼ਾਲਾ ਦੀ ਵੀਡੀਓ ਬਣਾਈ ਸੀ, ਉਹਦੇ ਵਿਚਾਲੇ ਖੱਡਾ ਸੀਗਾ, ਗਾਈਆਂ ਡਿੱਗੀ ਜਾਂਦੀਆਂ ਸੀਗੀਆਂ। ਤੇ ਇਹੀ ਹੁਣ ਮੈਂ ਤੁਹਾਨੂੰ ਦੱਸਦਾ ਵੀਰੇ ਯਾਰ, ਇਹਦਾ ਵਿਚਾਰੇ ਦਾ ਕੀ ਕਸੂਰ ਆ। ਦੇਖੋ ਕਿੰਨੇ ਘੰਟਿਆਂ ਦਾ ਖੜਿਆ ਹੋਣਾ, ਜੇ ਮੈਂ ਨਾ ਆਉਂਦਾ ਤਾਂ ਹੋ ਸਕਦਾ ਵੀ ਇਹਨਾਂ ਆਥਣ ਤੱਕ ਠੰਡ 'ਚ ਮਰ ਜਾਂਦਾ ਵਿਚਾਰਾ ਇਹ, ਕਿਉਂਕਿ ਹੁਣ ਧੁੱਪ ਆ, ਚੱਲ ਕੁਛ ਨਾ ਕੁਛ ਫਾਹ ਪੈ ਜਾਊਗਾ। ਆਹ ਰੱਸਾ ਵੀ ਬੜਾ ਲੰਬਾ ਬੰਨ੍ਹ ਕੇ ਗਏ ਨੇ ਵੀਰੇ, ਰੱਸਾ ਵੀ। ਆਹ ਦੇਖੋ।
ਤੁਸੀਂ ਇਹਨਾਂ ਸਿਰ ਤੇ ਤਾਂ ਕਮਾਉਂਦੇ।
ਇਹਨਾਂ ਦੇ ਸਿਰ ਤੇ ਤਾਂ ਕਮਾਉਣੇ, ਉਹੀ ਤਾਂ ਗੱਲ ਆ ਬਈ ਯਾਰ, ਇਹਦੇ ਸਿਰ ਤੇ ਹੀ ਕਮਾ ਕੇ ਖਾਂਦੇ ਨੇ ਬਈ ਯਾਰ।
ਇਹਦੀ ਸਮਾਈ ਨਹੀਂ ਹੈਗੀ।
ਇਹਦੀ ਸਮਾਈ ਨਹੀਂ ਹੈਗੀ। ਜਾ ਪੁੱਤ। ਤੇ ਬੰਨ੍ਹ ਦੇ ਬਈ ਇੱਥੇ, ਕੁਛ ਨਹੀਂ, ਖੜ ਜੂਗਾ ਹੁਣ। ਤੇ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀਰੇ ਵੀ ਮੰਨ ਲਾ ਵੀ ਇਹ ਰਾਖਿਆਂ ਦਾ ਵੀ ਬੰਨ੍ਹਿਆ ਹੋਇਆ ਸੀਗਾ, ਤੇ ਪਹਿਲਾਂ ਵੀ ਇੱਕ ਦੋ ਵਾਰੀ ਅਸੀਂ ਖੋਲ੍ਹ ਕੇ ਗਏ ਇਹਦੇ ਨਾਲੋਂ। ਡੇਰੇ ਦੇ ਮਗਰਲੇ ਪਾਸੇ ਰਾਖੇ ਬੰਨ੍ਹ ਜਾਂਦੇ ਆ ਵੀ ਇੱਥੇ ਨਾ ਬੰਨ੍ਹ ਕੇ ਜਾਇਆ ਕਰਨ। ਤੇ ਹੋਰ ਵੀ ਬਾਈ ਬਣ ਕੇ ਯਾਰ, ਹੈਂ? ਤੇ ਪਹਿਲਾਂ ਬਲਦ ਕੱਢਿਆ ਬਈ ਆਈਂ ਯਾਰ। ਹੋਰ ਯਾਰ, ਆਹ ਦੇਖੋ ਜੀ, ਵਿਚਾਰਾ ਬੇਜ਼ਬਾਨ, ਮਾਰ ਲੈਂਦੇ ਲੇਟਾਂ ਮਾਰਦਾ ਇਹਦੇ। ਸੱਟ ਵੀ ਲੱਗੀ ਆ ਥੋੜ੍ਹੀ ਜਿਹੀ। ਹਾਂ, ਉਹ ਉਧਰ ਵੀ ਬੰਨ੍ਹ ਦੇ, ਇੱਥੇ ਤਾਂ ਬੰਨ੍ਹ ਦੇ, ਆ ਨਿੰਮ ਨਾਲ ਬੰਨ੍ਹ ਦੇ ਬਾਈ, ਆ ਨਿੰਮ ਨਾਲ ਬੰਨ੍ਹ ਦੇ, ਬੰਨ੍ਹ ਦੇ, ਬੰਨ੍ਹ ਦੇ।